ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਪਖੰਡਵਾਦ ਦੀ ਹਮੇਸ਼ਾ ਗੱਲ ਕਰਦੇ, ਤੁਹਾਨੂੰ ਅਨੇਕਾਂ ਵੀਡੀਓਜ਼ ਦਿਖਾ ਦਿੱਤੀਆਂ। ਅਸੀਂ ਕਿਸੇ ਵੀ ਧਰਮ ਨੂੰ ਜਿਹੜਾ ਕਿ ਮਾੜਾ ਚੰਗਾ ਨਹੀਂ ਕਹਿੰਦੇ, ਪਰ ਜਿਹੜੇ ਲੋਕ ਧਰਮ ਦੇ ਨਾਂ ਦੇ ਉੱਤੇ ਮਾੜਾ ਕਰ ਰਹੇ ਨੇ, ਉਹਨਾਂ ਦੇ ਅਸੀਂ ਵੀਡੀਓ ਜ਼ਰੂਰ ਜਨਤਕ ਕਰਦੇ ਹਾਂ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਕਿਉਂ ਨਾ ਹੋਵੇ, ਕਿਉਂਕਿ ਲੋਕਾਂ ਨੂੰ ਦਿਖਾਉਣ ਦਾ ਮਕਸਦ ਇਹੀ ਹੁੰਦਾ ਕਿ ਸਾਡਾ ਕੋਈ ਇਹ ਨਹੀਂ ਵੀ ਅਸੀਂ ਕਿਸੇ ਚੀਜ਼ ਨੂੰ ਭੰਡ ਰਹੇ ਜਾਂ ਕਿਸੇ ਧਰਮ ਨੂੰ ਭੰਡਦੇ, ਅਸੀਂ ਕਿਸੇ ਨੂੰ ਵੀ ਨਹੀਂ ਭੰਡਦੇ। ਪਰ ਅੱਜ ਕੱਲ੍ਹ ਧਰਮ ਦੇ ਨਾਂ ਦੇ ਉੱਤੇ ਜਿਹੜੇ ਕਿ ਲੋਕਾਂ ਵੱਲੋਂ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ, ਉਹਦਾ ਪਰਦਾਫਾਸ਼ ਕਰਦੇ ਆ, ਜਾਂ ਫਿਰ ਜਿਨ੍ਹਾਂ ਨੇ ਸਿੱਖ ਧਰਮ ਦਾ ਬੇੜਾ ਕਰ ਰਹੇ ਨੇ ਜਾਂ ਜਿਹੜੇ ਆਪਦੇ ਆਪ ਨੂੰ ਚੌਧਰੀ ਕਹਾਉਂਦੇ ਨੇ, ਘੜੰਮ ਚੌਧਰੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਤਾਂ ਉਹ ਕਿਸ ਤਰੀਕੇ ਦੇ ਨਾਲ ਸਿੱਖੀ ਨੂੰ ਬਦਨਾਮ ਕਰਦੇ ਨੇ ਜਾਂ ਧਰਮ ਨੂੰ ਬਦਨਾਮ ਕਰਦੇ ਨੇ, ਉਹਨਾਂ ਦੀ ਵੀਡੀਓਜ਼ ਤੁਹਾਨੂੰ ਜਨਤਕ ਕਰਦੇ ਆ। ਤਾਂ ਅੱਜ ਤੁਹਾਨੂੰ ਅਸੀਂ ਇੱਕ ਹੋਰ ਵੀਡੀਓ ਦਿਖਾਉਂਦੇ ਜਿਸ ਦੇ ਵਿੱਚ ਗੁਰੂ ਘਰ ਦੇ ਵਿੱਚ ਇੱਕ ਅਜਿਹੀ ਜਨਾਨੀ ਆਉਂਦੀ ਹੈ ਕਿ ਉਹ ਸ਼ਰੇਆਮ ਗੰਦੀਆਂ ਗਾਲਾਂ ਕੱਢਣ ਲੱਗ ਜਾਂਦੀ ਆ। ਮੈਂ ਕਿਹਾ ਜਨਾਨੀ ਦੀ ਦਲੇਰੀ ਕਹੀਏ ਜਾਂ ਇਹਦੀ ਬਦਤਮੀਜ਼ੀ ਕਹੀਏ ਕਿ ਕਿਸ ਤਰੀਕੇ ਦੇ ਨਾਲ ਇਹ ਇੰਨੇ ਬੰਦਿਆਂ ਦੇ ਵਿੱਚ ਇੱਕ ਜਾ ਕੇ, ਜਿਹੜੇ ਕਿ ਬਜ਼ੁਰਗ ਇੰਨੇ ਬੈਠੇ ਹੁੰਦੇ ਨੇ, ਉਹਨਾਂ ਵਿੱਚ ਜਾ ਕੇ ਜਿਹੜੇ ਕਿ ਬੰਦਿਆਂ ਨਾਲ ਇਹ ਲੜਦੀ ਹੋਈ ਨਜ਼ਰ ਆਉਂਦੀ, ਜਿਸ ਤੋਂ ਬਾਅਦ ਪੂਰਾ ਉੱਥੇ ਜਿਹੜਾ ਕਿ ਗਾਹ ਪੈ ਜਾਂਦਾ। ਤਾਂ ਇਹ ਕੀ ਬੇਅਦਬੀ ਨਹੀਂ ਹੋ ਰਹੀ? ਇੱਕ ਪਾਸੇ ਦਾ ਜੇਕਰ ਕੋਈ ਹੋਰ ਮਾੜੀ ਮੋਟੀ ਹਰਕਤ ਕਰਦੇ ਤਾਂ ਅਸੀਂ ਦੇਖਦੇ ਹਾਂ ਕਿ ਉਹਦਾ ਸੋਧਾ ਲਾਉਣ ਨੂੰ ਮਿੰਟ ਲਾਇਆ ਜਾਂਦਾ, ਕਿ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕਿ ਹੁਣ ਇੱਥੇ ਜਿਹੜੀ ਕਿ ਬੇਅਦਬੀ ਨਹੀਂ ਹੋ ਰਹੀ? ਤੁਸੀਂ ਵੀਡੀਓ ਦੇਖੋ ਤੇ ਬਾਕੀ ਕਰਦੇ ਹਾਂ ਗੱਲ ਬਾਅਦ ਦੇ ਵਿੱਚ। ਇੱਥੇ ਵੀਡੀਓ ਲਾ ਦਿਓ ਜੀ।
ਇਹਦਾ ਕੰਮ ਹੱਥੇ ਪੈਣੀਆਂ ਓਏ, ਉਹ ਤੁਸੀਂ ਕੀ
ਇਹ ਗੁਰਦੁਆਰਾ ਥੋੜੀ ਸਮਝਿਆ।
ਇਹ ਜਨਾਨੀ ਨਹੀਂ ਹੈ।
ਹੁਣ ਤੁਸੀਂ ਵੀਡੀਓ ਦੇਖ ਲਈ, ਤਾਂ ਅਜਿਹੇ ਲੋਕਾਂ ਬਾਰੇ ਕੀ ਕਹੋਗੇ? ਕੀ ਇਹ ਗੁਰੂ ਘਰ ਦੇ ਵਿੱਚ ਬੇਅਦਬੀ ਨਹੀਂ ਹੋ ਰਹੀ? ਜੇਕਰ ਕੋਈ ਗੁਰੂ ਘਰ ਦੇ ਬਾਹਰ ਕੋਈ ਬੀੜੀ ਪੀਂਦਾ ਬੰਦਾ ਜਾਂ ਕੋਈ ਹੋਰ ਅਜਿਹਾ ਕੰਮ ਕਰਦਾ ਫੜਿਆ ਜਾਂਦਾ, ਤਾਂ ਉਹਦੀ ਮੌਕੇ ਦੇ ਉੱਤੇ ਧੌੜੀ ਲਾਹ ਦਿੱਤੀ ਜਾਂਦੀ ਹੈ ਕਿ ਭਾਈ ਤੂੰ ਬੇਅਦਬੀ ਕੀਤੀ ਹੈ। ਗੁਰੂ ਘਰ ਦੇ ਵਿੱਚ ਜੇ ਅਜਿਹਾ ਕੁਝ ਹੋ ਰਿਹਾ ਤਾਂ ਫਿਰ ਇੱਥੇ ਕਿਹੜੀ ਸਜ਼ਾ ਬਣਦੀ ਹੈ? ਤਾਂ ਹੁਣ ਇਸ ਦੇ ਉੱਤੇ ਕਿਉਂ ਨਹੀਂ ਬੋਲਦੇ? ਕਿ ਇਹਨਾਂ ਨੂੰ ਸਜ਼ਾ ਨਹੀਂ ਬਣਦੀ? ਕਿ ਕਿਵੇਂ ਸ਼ਰੇਆਮ ਬੀਬੀ ਇੰਨੇ ਗਲਤ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਉਹ ਇੰਨੇ ਬੰਦਿਆਂ ਦੇ ਵਿੱਚ ਲੜਦੀ ਨਜ਼ਰ ਆ ਰਹੀ ਹੈ, ਤਾਂ ਉਹਦਾ ਸੁਭਾਅ ਤਾਂ ਤੁਸੀਂ ਜਾਣ ਹੀ ਗਏ ਹੋਵੋਗੇ। ਦੂਜੇ ਪਾਸੇ ਬੇਅਦਬੀ ਹੋ ਰਹੀ ਹੈ, ਪੱਗਾਂ ਉਤਾਰੀਆਂ ਜਾ ਰਹੀਆਂ ਨੇ, ਹੱਥੋਂ ਪਾਈ ਕੀਤੀ ਜਾ ਰਹੀ ਹੈ, ਤਾਂ ਫਿਰ ਅਜਿਹੇ ਲੋਕ ਸਮਝ ਨਹੀਂ ਆਉਂਦੀ ਕਿ ਕਲੇਸ਼ ਹੁੰਦੇ ਨੇ, ਤੁਸੀਂ ਗੁਰੂ ਘਰਾਂ ਦੇ ਵਿੱਚੋਂ ਆ ਕੇ ਵੀ ਨਹੀਂ ਸ਼ਰਮ ਕਰਦੇ, ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਇਸ ਦੇ ਖਿਲਾਫ ਕਿਹਨਾਂ ਨੂੰ ਬੋਲਣਾ ਚਾਹੀਦਾ, ਤੁਸੀਂ ਵੀ ਜਾਣੋ ਤਾਂ ਫਿਰ ਕਮੈਂਟ ਜ਼ਰੂਰ ਕਰਿਓ। Bureau report, Chhankata news.